ਅੱਜ ਅਸੀਂ ਸ਼ੀਦੇ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਰਾਰੀ ਦੇ ਵਿੱਚ ਇਕੱਠੇ ਹੋਏ ਆ ਜੀ ਕੁੜੀਆਂ ਦਾ ਜਿਹੜਾ ਇਹ ਸਕੂਲਰ ਇੰਨੀ ਮੈਨੂੰ ਖੁਸ਼ੀ ਹੋ ਰਹੀ ਹੈ ਇੰਨੀ ਸਕੂਲ ਦੇ ਵਿੱਚ ਪੋਜ਼ਿਟਿਵਿਟੀ ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਹੌਨਰ ਦੇ ਨਾਲ ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਨੇ ਜਿਸ ਤਰੀਕੇ ਉਹਨਾਂ ਨੇ ਮੋਹ ਤੇ ਪਿਆਰ ਦੇ ਨਾਲ ਉਹ ਲੈ ਕੇ ਆਈਆਂ ਨੇ ਬੱਚੀਆਂ ਸਕੂਲ ਦੇ ਅਧਿਆਪਕ ਸਹਿਬਾਨ ਸਾਡੇ ਬਹੁਤ ਹੀ ਅਜ਼ੀਜ਼ ਪ੍ਰਿੰਸੀਪਲ ਮੈਡਮ ਚਰਨਜੀਤ ਕੌਰ ਜੀ ਕਮਾਲ ਦੇ ਇਨਸਾਨ ਨੇ ਇੱਕ ਅੱਛੇ ਜਦੋਂ ਆਪਕ ਅੱਛੇ ਪ੍ਰਿੰਸੀਪਲ ਸਕੂਲ ਦੇ ਹੋਣ ਦੇ ਨਾਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਕੂਲ ਨੂੰ ਵੈਸਟਾ ਅਵਾਰਡ ਲਿਆ ਸਕੂਲ ਦੀਆਂ ਬੱਚਿਆਂ ਨੂੰ ਆਰਗੇਨਾਈਜ਼ ਕੀਤਾ ਹੋਇਆ ਪੜ੍ਹਾਈ ਵੱਲ ਧਿਆਨ ਦਿੱਤਾ ਹੋਇਆ ਮੈਂ ਉਹਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦੇਣੀ ਹੈ ਜਿਹੜੇ ਸਕੂਲ ਨੇ ਇਹ ਮੁਖੀ ਇਹਦੇ ਸਿਰ ਤੇ ਚੱਲਦੇ ਨੇ ਤੁਹਾਡੇ ਪ੍ਰਿੰਸੀਪਲ ਅੱਛੇ ਨੇ ਤੁਹਾਡੇ ਅਧਿਆਪਕ ਅੱਛੇ ਨੇ ਪਾ ਡੈਫੀਨੇਟਲੀ ਬੱਚੇ ਆ ਜਿਹੜੇ ਉਹ ਗਰੋਅ ਕਰਦੇ ਨੇ ਬੱਚੇ ਅچھے ਤਰੀਕੇ ਨਾਲ ਵਿਕਾਸ ਕਰਦੇ ਨੇ ਲਗਭਗ 2 ਲੱਖ ਰੁਪਏ ਦਿੱਤਾ ਗਿਆ ਜਿਹਦੇ ਵਿੱਚ ਸਕੂਲ ਦੇ ਕਮਰੇ ਲਾਇਬ੍ਰੇਰੀ ਬਣਾਈ ਗਈ ਹੈ ਚਾਰ دیواری ਕੀਤੀ ਗਈ ਹੈ ਵਕ ਵਕ ਸਕੂਲਾਂ ਨੂੰ ਆਪਣੇ ਹਲਕਾ ਖਰੜ ਦੇ ਵਿੱਚ ਸਕੂਲਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਗ੍ਰਾਂਟ ਆਈਆਂ ਨੇ ਸੋ ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਕੂਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਫੀਚਰ ਤਿਆਰ ਹੋ ਰਿਹਾ ਹੈ ਅਧਿਆਪਕ ਜੋ ਬੱਚਿਆਂ ਨੂੰ ਅੱਜ ਕਿਤਾਬੀ ਸਿੱਖਿਆ ਦੇ ਦੇਣ ਦੇ ਨਾਲ-ਨਾਲ ਜੋ ਨੈਤਿਕ ਸਿੱਖਿਆ ਹੈ ਜੋ ਉਹਨਾਂ ਦੇ ਵਿਵਹਾਰ ਨੂੰ ਉਹਨਾਂ ਦੇ ਵਿੱਚ ਸੰਸਕਾਰਾਂ ਨੂੰ ਭਰਨਗੇ ਕਿਉਂਕਿ ਛੋਟੇ ਹੁੰਦਿਆਂ ਤੇ ਮਾਪੇ ਜਦੋਂ ਸਕੂਲਾਂ 'ਚ ਪੈ ਜਾਂਦੇ ਆ ਫਿਰ ਅਧਿਆਪਕਾਂ ਦਾ ਅਸਰ ਜਿਹੜਾ ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਪਿਆਰ ਮੇਰੇ ਖਿਆਲ ਚ ਇੱਥੇ ਪੇਰੈਂਟਸ ਵੀ ਆਏ ਹੋਏ ਨੇ ਬੱਚਿਆਂ ਦੇ ਅੱਜ ਸੋਨਾ ਮਾਪਿਆਂ ਦਾ ਵੀ ਸੀ ਇੱਥੇ ਹੋਂਦ ਤੇ ਸਵਾਗਤ ਕਰਦੇ ਆ ਤੁਹਾਡੇ ਬੱਚੇ ਇੱਕ ਬਹੁਤ ਅੱਛੇ ਸਕੂਲ ਚ ਪੜ ਰਹੇ ਨੇ ਜਿੱਥੇ ਉੱਥੇ ਉਹਦੇ ਪ੍ਰਿੰਸੀਪਲ ਵੀ ਅੱਛੇ ਨੇ ਅਧਿਆਪਕ ਵੀ ਅੱਛੇ ਨੇ ਬਹੁਤ ਅੱਛੇ ਹੱਥਾਂ ਚ ਤੇ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨਿਹਾਰ ਬਦਲਣ ਲਈ ਸਿੱਖਿਆ ਵਿਭਾਗ ਨੇ ਸਕੂਲਾਂ ਦੀ ਨਿਹਾਰ ਬਦਲਣ ਲਈ ਹਰ ਕੋਸ਼ਿਸ਼ ਕੀਤੀ ਹੈ ਸਕੂਲਾਂ ਚ ਸਹੂਲਤਾਂ ਦੇਣ ਲਈ ਹਰ ਕੋਸ਼ਿਸ਼ ਕੀਤੀ ਹੈ ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ ਤੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਟੀਆਂ ਉਹਨਾਂ ਡਾਇਲੌਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ ਕੁੜੀਆਂ ਦੇ ਕਹਿੰਦੇ ਵੀ ਕਿਹਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ ਕੁੜੀਆਂ ਦੇ ਸੌੜੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਪਰ ਯਕੀਨ ਰੱਖਿਓ ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ ਜਨਮ ਦਿੰਦੀਆਂ ਔਰਤਾਂ ਹੀ ਨੇ ਸਮਾਜ ਨੇ ਕਿਹੋ ਜਿਹਾ ਬਣਨਾ ਹੈ ਬੱਚੇ ਨੇ ਕਿਹੋ ਜਿਹਾ ਵੱਡਾ ਹੋਗੇ ਨਾਗਰਿਕ ਬਣਨਾ ਇਹ ਮਾਂ ਨੇ ਡਿਸਾਈਡ ਕਰਨਾ ਹੈ ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ ਇਹ ਕੁੜੀਆਂ ਨੇ ਡਿਸਾਈਡ ਕਰਨਾ ਜਿਉਂ ਜਿਵੇਂ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ ਕਿ ਅੱਜ ਦਾ ਕਿਸੇ ਹੋਰ ਤਰੀਕੇ ਦਾ ਚਾਹੀਦਾ ਜਿਵੇਂ ਅੱਜ ਕੱਲ ਮੁੰਡੇ ਬਣਦੇ ਜਾ ਰਹੇ ਨੇ ਜਿਹੋ ਜਾਂ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ ਉਹ ਜਾਂ ਨਾਗਰਿਕ ਪਿਆਰ ਹੁੰਦਾ ਉਸ ਤੋਂ ਬਾਅਦ ਜਿਹੋ ਜੇ ਧਿਰ ਨੂੰ ਸੰਸਕਾਰ ਦਿੱਤੇ ਜਾਂਦੇ ਨੇ ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ ਘਰ ਸਾਰੇ ਸਾਡੇ ਨੇ ਸਾਡੇ ਹੀ ਬਣਾਏ ਹੋਏ ਨੇ ਘਰੋਂ ਸੱਚ ਜਾਣਿਓ ਦੇਖੋ ਸਮਾਜ ਦਾ ਅਨਖੜ ਬੰਦ ਤਾਂ ਦੋਵੇਂ ਇਹਨੇ ਦੋਵੇਂ ਬਿਨਾ ਸਮਾਜ ਨਹੀਂ ਚੱਲਦਾ ਬੰਦੇ ਜਿੰਨੀ ਮਿਹਨਤ ਕਰਦੇ ਆ ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ ਉਹਨਾਂ ਵਰਗੀ ਮਿਹਨਤ ਤੇ ਉਹਨਾਂ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਐ ਔਰਤਾਂ ਨੇ ਤਾਂ ਘਰੇ ਬੱਚੇ ਸਾਹਮਣੇ ਕਦੇ ਘੁੱਟਿਆ ਰੂ ਪਾਣੀ ਦੇਣਾ ਕਦੇ ਟੀਵੀ ਦੇਖਣਾ ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ ਔਰਤਾਂ ਦੇ ਕੰਮ ਪਿਆਰੇ ਪਿਆਰੇ ਦੇ ਬੰਦਿਆਂ ਦੇ ਕੰਮ ਦੇਖੋ ਨਾ ਸਾਰੀ ਦਿਹਾੜੀ ਮੱਥਾ ਮਾਰ ਕੇ ਆਖਣੇ ਆਏ ਨੂੰ ਅਸੀਂ ਫੇਰ ਵੀ ਮੇੜਾ ਹੀ ਦੇ ਦਿੰਦੇ ਹਾਂ ਵੀ ਪਤਾ ਨਹੀਂ ਕਿਧਰੋਂ ਦੁਰਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਔਰਤਾਂ ਨੂੰ